ਧਨਵੰਤ ਸਿੰਘ ਬਾਰੇ ਭਾਜੀ ਜੋ ਕੀ ਹੋਇਆ, ਜੋ ਵੀ ਹੋਇਆ, ਤੇ ਤੁਸੀਂ ਕੁਝ ਕਹਿਣਾ ਚਾਹੋਗੇ ਤੇ ਜੋ ਉਹਨਾਂ ਦੇ ਬੇਟੇ ਨੂੰ ਨੌਕਰੀ ਬਾਰੇ ਜਾਂ ਕੁਝ ਹੋਰ?
ਭਾਜੀ, ਇਹ ਤਾਂ ਦੇਖੋ, ਅਹ ਅੱਜ ਹੁਣ ਆਪਾਂ ਸੰਸਕਾਰ ਕਰਕੇ ਹਟੇ ਹਾਂ ਆਪਣੇ ਧਨਵੰਤ ਸਿੰਘ, ਜੋ ਸਾਡੇ ਤਾਏ ਜੀ ਦਾ ਬੇਟਾ ਸੀ।
ਜੀ। ਜੀ ਜੀ।
ਉਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਬਿਲਕੁਲ ਬਿਲਕੁਲ।
ਉਹ ਪ੍ਰਸ਼ਾਸਨ ਆਪਣੇ ਆਪ, ਅਫਸਰ ਆਏ ਸੀਗੇ, ਵੱਡੇ ਅਫਸਰ ਆਏ ਸੀਗੇ, ਐਸਪੀ ਸਾਹਿਬ ਆਏ ਸੀਗੇ, ਸੋਹਣ ਲਾਲ ਸੋਨੀ ਜੀ ਔਰ ਐਸਐਸਪੀ ਸਾਹਿਬ ਮਹਿਤਾਬ ਸਿੰਘ ਆਪ ਇਸ ਮਾਮਲੇ ਨੂੰ ਦੇਖ ਰਹੇ ਆ।
ਜੀ। ਜੀ। ਜੀ ਭਾਜੀ। ਜੀ।
ਸੋ ਸਾਡੀ ਤਾਂ ਇਹੀ ਪਰਿਵਾਰ ਵੱਲੋਂ ਬੇਨਤੀ ਆ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਕਿ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਜੀ। ਜੀ।
ਬਸ ਇਹੀ ਬੇਨਤੀ ਹੈ ਜੀ ਬਾਕੀ।
ਧਨਵੰਤ ਸਿੰਘ ਬਹੁਤ ਠੰਡੇ ਦਿਲ ਦੇ ਇਨਸਾਨ ਸੀ ਤੇ ਅੱਜ ਲੋਕਾਂ ਦਾ ਬਹੁਤ ਇਕੱਠ ਸੀ, ਬਹੁਤ ਅ, ਦੇਖਣ ਨੂੰ ਹੁੰਗਾਰਾ ਇਦਾਂ ਦਾ ਮਿਲਿਆ ਵੀ ਦਿਲ ਰੋ ਪਿਆ, ਆਪਣਾ ਵੀ ਰੋ ਪਿਆ। ਤੇ ਭਾਜੀ, ਇੰਨੇ ਠੰਡੇ ਇਨਸਾਨ ਬਾਰੇ ਤੁਸੀਂ ਕੁਝ ਦੋ ਸ਼ਬਦ?
ਪਹਿਲਾਂ ਤੋਂ ਹੀ ਅਸੀਂ ਤਾਂ ਸਾਤੇ ਲਗਭਗ ਕਾਫੀ ਵੱਡੇ ਸੀਗੇ।
ਠੀਕ ਹੈ।
ਔਰ ਆਪਾਂ ਪਹਿਲਾਂ ਤੋਂ ਇਹਨਾਂ ਨੂੰ ਬਚਪਨ ਤੋਂ ਦੇਖਦੇ ਆ ਰਹੇ ਤੇ ਇਦਾਂ ਦਾ ਹੀ ਇਹਨਾਂ ਦਾ ਸੁਭਾਅ ਸੀ ਠੰਡਾ।
ਅੱਛਾ ਜੀ।
ਜਦੋਂ ਨੌਕਰੀ ਤੋਂ ਪਹਿਲਾਂ ਵੀ ਇਦਾਂ ਦੇ ਸੀ।
ਹਾਂਜੀ।
ਜਦੋਂ ਨੌਕਰੀ ਮਿਲ ਵੀ ਗਈ, ਉਹਨਾਂ ਦੇ ਵਿੱਚ ਕੋਈ ਇਦਾਂ ਦਾ ਹਉਮੈ ਨਹੀਂ ਆਇਆ।
ਹੋਮਾ ਨਹੀਂ ਆਇਆ, ਹਾਂਜੀ।
ਠੰਡੇ ਔਰ ਇਦਾਂ ਹੀ ਸਭ ਨੂੰ ਮਿਲਣਸਾਰ ਸੀਗੇ।
ਠੀਕ ਹੈ ਜੀ। ਜੀ ਜੀ ਜੀ।
ਹਾਂਜੀ, ਸ਼ਹਿਰ ਜਿੱਥੇ ਜਿੱਥੇ ਵੀ ਇਹਨਾਂ ਨੇ ਡਿਊਟੀ ਕੀਤੀ, ਨੌਕਰੀ ਕੀਤੀ, ਹਰ ਇੱਕ ਇਨਸਾਨ ਅੱਜ ਦੇ ਦਿਨ ਰੋਇਆ।
ਜੀ।
ਇਹਨਾਂ ਦੀ ਸਿਫਤ ਕੀਤੀ ਕਿ ਬਹੁਤ ਚੰਗੇ ਇਨਸਾਨ ਸੀਗੇ।
ਹਾਂਜੀ, ਬਿਲਕੁਲ। ਇਕੱਠ ਦੇਖ ਰਿਹਾ ਸੀ ਭਾਜੀ, ਇਕੱਠ, ਹਾਂਜੀ।
ਵਾਹਿਗੁਰੂ ਅੱਗੇ ਹੀ ਦੁਆ ਕਰਦੇ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਪਰਿਵਾਰ ਨੂੰ ਸਾਰੇ ਨੂੰ, ਇਲਾਕੇ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਚਰਨਾਂ ਚ ਨਿਵਾਸ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।